ਖਾਲਸਾ ਜੀ, ਕੀ ਇਤਿਹਾਸ ਕੀ ਇਸ ਜਿਹੜਾ ਕਿ ਜੋੜਾ ਸਾਹਿਬ ਦਾ ਹੈ?
ਸੰਗਤ ਜੀ, ਆਪ ਜਿਸ ਪਾਵਨ ਜੋੜਾ ਸਾਹਿਬ ਦੇ ਦਰਸ਼ਨ ਕਰ ਰਹੇ ਹੋ, ਇਹ ਪਾਵਨ ਜੋੜਾ ਸਾਹਿਬ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੇ ਚਰਨਾਂ ਦਾ ਛੋਹ ਪ੍ਰਾਪਤ ਜੋੜਾ ਹੈ।
ਖਾਲਸਾ ਜੀ, ਅਸੀਂ ਗੱਲ ਕਰੀਏ ਜੋੜਾ ਸਾਹਿਬ ਦੀ ਕਿ ਕਦੋਂ ਕਦੋਂ ਜਿਹੜਾ ਜੋੜਾ ਸਾਹਿਬ ਇੱਥੇ ਕੀ ਪਹੁੰਚਦਾ, ਜਿਸ ਤਰ੍ਹਾਂ ਹੁਣ ਤਾਂ ਸਾਲਾਨਾ ਜੋੜ ਮੇਲਾ ਹੁਣ ਜਾਂ ਇਸ ਤੋਂ ਅੱਗੇ ਪਿੱਛੇ ਵੀ ਜਿਹੜੇ ਕੁਝ ਮਹੀਨਿਆਂ ਦੇ ਵਿੱਚ ਕਿਤੇ ਪਹੁੰਚ ਲੈ ਜੀ?
ਇਹ ਜੀ ਜਦੋਂ ਅਸੀਂ ਪਾਕਿਸਤਾਨ ਤੋਂ ਭਾਰਤ ਆਏ ਹਾਂ, ਉਦੋਂ ਜੋ ਸਾਡਾ ਅੱਧਾ ਪਰਿਵਾਰ ਸੀ, ਸਾਡਾ ਕੁਝ ਪਰਿਵਾਰ ਪਿੰਡ ਸੈਦੇਵਾਲਾ ਬੁਢਲਾਡੇ ਸ਼ਹਿਰ ਦੇ ਪਾਸ ਰਹਿੰਦਾ ਹੈ ਅਤੇ ਕੁਝ ਪਰਿਵਾਰ ਅਸੀਂ ਫਿਰੋਜ਼ਪੁਰ ਰਹਿੰਦੇ ਹਾਂ। ਸਾਲ ਦੇ ਵਿੱਚ ਛੇ ਛੇ ਮਹੀਨੇ ਸੇਵਾ ਅਤੇ ਉਂਝ ਤਿੰਨ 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 ਮਹੀਨੇ ਜੋੜਾ ਸਾਹਿਬ ਦੇ ਦਰਸ਼ਨ ਇਸ ਸਥਾਨ ਤੇ ਹੁੰਦੇ ਹਨ। ਉਹ ਇੱਕ ਸਮਾਂ ਲਿਖਿਆ ਹੋਇਆ ਹੈ, ਉਹ ਮੱਸਿਆ ਦੇ ਹਿਸਾਬ ਨਾਲ ਕੋਈ ਮਹੀਨੇ ਅੱਗੇ ਪਿੱਛੇ ਹੁੰਦੇ ਰਹਿੰਦੇ ਹਨ। ਉਹ ਜਦੋਂ ਵੀ ਸੰਗਤ ਆਉਂਦੀ ਹੈ, ਸਾਡੇ ਨਾਲ ਸੰਪਰਕ ਕਰਕੇ ਆਉਂਦੀ ਹੈ।
ਅੱਜ ਅਸੀਂ ਜ਼ਿਲ੍ਹੇ ਫਿਰੋਜ਼ਪੁਰ ਦੇ ਪਿੰਡ ਦੁਲਚੀਕੇ ਦੇ ਵਿੱਚ ਮੌਜੂਦ ਹਾਂ, ਜਿੱਥੇ ਤੀਸਰੀ ਪਾਤਸ਼ਾਹੀ ਜੀ ਦਾ ਜਿਹੜਾ ਅੱਜ ਜੋੜਾ ਸਾਹਿਬ ਇੱਥੇ ਪਹੁੰਚਿਆ ਹੋਇਆ। ਤਾਂ ਦੂਰ ਦੂਰ ਤੋਂ ਸੰਗਤ ਜਿਹੜੀ ਇੱਥੇ ਪਹੁੰਚਦੀ ਤੇ ਅੱਜ ਜਿਹੜਾ ਇੱਥੇ ਗੁਰੂ ਘਰ ਦੇ ਵਿੱਚ ਦੇਖ ਸਕਦੇ ਜੇ ਸੰਗਤਾਂ ਨਤਮਸਤਕ ਜਿਹੜੀਆਂ ਲਗਾਤਾਰ ਜਿਹੜੀਆਂ ਹੋ ਰਹੀਆਂ ਨੇ। ਤਾਂ ਤਸਵੀਰਾਂ ਤੁਹਾਨੂੰ ਅਸੀਂ ਦਿਖਾਵਾਂਗੇ, ਇਸ ਗੁਰਦੁਆਰਾ ਸਾਹਿਬ ਦੀਆਂ ਵੀ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਾਂਗੇ। ਤਾਂ ਮੈਂ ਇੱਕ ਵਾਰ ਤੁਹਾਨੂੰ ਤਸਵੀਰ ਦਿਖਾ ਦਿੰਦੇ ਹਾਂ ਕਿ ਸੰਗਤ ਜਿਹੜੀ ਹੈਗੀ ਲਗਾਤਾਰ ਇੱਥੇ ਪਹੁੰਚ ਰਹੀ ਹੈ, ਗੁਰੂ ਘਰ ਦੇ ਵਿੱਚ ਮੱਥਾ ਟੇਕਦੇ ਆਈ ਹੈ। ਤਾਂ ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਅੱਗੇ ਥੋੜਾ ਜਿਹਾ ਅੱਗੇ ਚੱਲ ਕੇ ਅੰਦਰ ਦਾ ਜਿਹੜਾ ਦ੍ਰਿਸ਼ ਤੁਹਾਡਾ ਜਿਹੜਾ ਤੁਹਾਡੇ ਨਾਲ ਤੁਹਾਨੂੰ ਅਸੀਂ ਦਿਖਾਉਣੇ ਆ ਕਿ ਗੁਰੂ ਘਰ ਦੇ ਵਿੱਚ ਲਗਾਤਾਰ ਜਿਹੜਾ ਸੰਗਤ ਜਿਹੜੀ ਨਤਮਸਤਕ ਹੋਣ ਦੇ ਲਈ ਜਿਹੜੀ ਕਿ ਪਹੁੰਚ ਰਹੀ। ਤਸਵੀਰਾਂ ਤੁਸੀਂ ਦੇਖ ਸਕਦੇ, ਪੰਜਾਬ ਦੇ ਨਾਲ ਨਾਲ ਦੂਸਰੀਆਂ ਸਟੇਟਾਂ ਤੋਂ ਵੀ ਜਿਹੜੀ ਇੱਥੇ ਸੰਗਤ ਜਿਹੜੀ ਲਗਾਤਾਰ ਇੱਥੇ ਜਿਹੜੀ ਪਹੁੰਚ ਰਹੀ ਹੈ। ਤੀਸਰੀ ਪਾਤਸ਼ਾਹੀ ਜੀ ਦਾ ਜਿਹੜਾ ਪਵਿੱਤਰ ਇੱਥੇ ਜੋੜਾ ਸਾਹਿਬ ਜਿਹੜਾ ਇੱਥੇ ਮੌਜੂਦ ਹੈਗਾ। ਤਾਂ ਅੱਜ ਦੀਵਾਨ ਵੀ ਜਿਹੜੇ ਇੱਥੇ ਸਜੇ ਹੋਏ ਨੇ, ਤਾਂ ਬਾਹਰ ਦੀਆਂ ਵੀ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਾਂਗੇ ਕਿ ਪਬਲਿਕ ਜਿਹੜਾ ਇਸ ਸਮੇਂ ਜਿਹੜਾ ਕਿ ਜੋੜਾ ਸਾਹਿਬ ਦੇ ਕੋਲ ਜਿਹੜੀ ਕਿ ਪਹੁੰਚੀ ਹੋਈ ਹੈ। ਤਾਂ ਤਸਵੀਰ ਜਿਹੜੀ ਤੁਹਾਡੇ ਨਾਲ ਸਾਂਝੀ ਕਰਾਂਗੇ, ਲਾਈਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ। ਜੋੜਾ ਸਾਹਿਬ ਜਿਹੜਾ ਇੱਥੇ ਦੇਖ ਸਕਦੇ ਜੋੜਾ ਸਾਹਿਬ ਦਾ ਜਿਹੜਾ ਕਿ ਮੱਥਾ ਜਿਹੜਾ ਟਿਕਾਇਆ ਜਾ ਰਿਹਾ ਹੈ, ਜਿਹੜੀ ਕਿ ਸੰਗਤ ਆਉਂਦੀ ਤਾਂ ਲਗਾਤਾਰ ਜਿਹੜਾ ਕਿ ਸੰਗਤ ਇੱਥੇ ਪੰਜਾਬ ਦੇ ਨਾਲ ਨਾਲ ਦੂਸਰੀਆਂ ਸਟੇਟਾਂ ਤੋਂ ਵੀ ਲਗਾਤਾਰ ਜਿਹੜੀ ਕਿ ਪਹੁੰਚ ਰਹੀ ਹੈਗੀ। ਤਾਂ ਜਾਣਕਾਰੀ ਵੀ ਹਾਸਲ ਅਸੀਂ ਕਰਾਂਗੇ, ਕਿਉਂਕਿ ਇਸੇ ਪਿੰਡ ਦੇ ਪਰਿਵਾਰ ਜਿਹੜਾ ਹੈ ਕਿ ਮੱਲ ਪਰਿਵਾਰ ਦੇ ਕੋਲ ਇਹ ਜੋੜਾ ਸਾਹਿਬ ਜਿਹੜਾ ਉਹਨਾਂ ਕੋਲੇ ਪਹੁੰਚਦਾ। ਗੱਲਬਾਤ ਕਰਾਂਗੇ। ਖਾਲਸਾ ਜੀ, ਕੀ ਇਤਿਹਾਸ ਕੀ ਇਸ ਜਿਹੜਾ ਕਿ ਜੋੜਾ ਸਾਹਿਬ ਦਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜਿਸ ਪਾਵਨ ਜੋੜਾ ਸਾਹਿਬ ਦੇ ਦਰਸ਼ਨ ਕਰ ਰਹੇ ਹੋ, ਇਹ ਪਾਵਨ ਜੋੜਾ ਸਾਹਿਬ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੇ ਚਰਨਾਂ ਦਾ ਛੋਹ ਪ੍ਰਾਪਤ ਜੋੜਾ ਹੈ। ਇਹ ਸਾਡੇ ਬਜ਼ੁਰਗ ਹੋਏ ਹਨ ਬ੍ਰਹਮ ਗਿਆਨੀ ਬਾਬਾ ਸਚਨ ਸਾਹਿਬ ਜੀ, ਜਿਨ੍ਹਾਂ ਨੇ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਦੀ ਸ਼ਰਨ ਵਿੱਚ ਰਹਿ ਕੇ ਬਾਲਣ ਦੀ ਸੇਵਾ ਕੀਤੀ, ਗੁਰੂ ਕੇ ਲੰਗਰ ਤਿਆਰ ਕਰਦੇ ਸਨ। ਜਦੋਂ ਸੇਵਾ ਵਿੱਚ ਲੱਗੇ ਹੋਏ ਸਨ, ਇੰਨੀ ਦਿਨੀ ਹਰੀਪੁਰ ਰਿਆਸਤ ਦਾ ਰਾਜਾ ਰਾਜਾ ਹਰੀ ਸੈਨ ਆਪਦੀ ਰਾਜਾ ਪ੍ਰਜਾ ਸਮੇਤ ਸਤਿਗੁਰਾਂ ਜੀ ਦੇ ਦਰਸ਼ਨ ਕਰਨ ਵਾਸਤੇ ਸ੍ਰੀ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਆਉਂਦਾ ਹੈ। ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਦਾ ਹੁਕਮ ਸੀ, ਜਿਹਨੇ ਦਰਸ਼ਨ ਲਈ ਆਉਣਾ ਹੈ ਪਹਿਲਾਂ ਪ੍ਰਸ਼ਾਦਾ ਪਾਣੀ ਛਕਣਾ ਹੈ ਅਤੇ ਬਾਅਦ ਵਿੱਚ ਸਾਡੇ ਦਰਸ਼ਨਾਂ ਲਈ ਆਉਣਾ ਹੈ। ਅਤੇ ਬੀਬੀਆਂ ਭੈਣਾਂ ਨੂੰ ਖਾਸ ਕਰਕੇ ਹੁਕਮ ਸੀ, ਭਾਈ ਜੀ ਨੇ ਸੰਗਤ 'ਚ ਆਉਣਾ ਨੇ ਸਾਦੇ ਲਿਬਾਸ 'ਚ ਆਉਣਾ ਹੈ, ਹਾਰ ਸ਼ਿੰਗਾਰ ਨਹੀਂ ਕਰਨਾ, ਘੋਂਡਾ ਤੇ ਕੱਢ ਕੇ ਨਹੀਂ ਆਉਣਾ। ਜਦੋਂ ਰਾਜਾ ਆਪਦੀ ਰਾਜਾ ਪ੍ਰਜਾ ਸਮੇਤ ਦਰਸ਼ਨਾਂ ਵਾਸਤੇ ਆਇਆ, ਉਸ ਰਾਜੇ ਦੀ ਇੱਕ ਰਾਣੀ ਨਵ ਵਿਆਹੀ ਸੀ। ਜਦੋਂ ਰਾਣੀ ਸਤਿਗੁਰਾਂ ਜੀ ਦੇ ਸਨਮੁਖ ਹੋਈ, ਸਤਿਗੁਰੂ ਜੀ ਦਾ ਸ਼ੋਕ ਚਿੱਟਾ ਦਾੜਾ ਵੇਖ ਕੇ ਸ਼ਰਮ ਜਾਣ ਕੇ ਉਸ ਰਾਣੀ ਨੇ ਘੁੰਡ ਕੱਢ ਲਿਆ। ਸਤਿਗੁਰੂ ਜੀ ਦੇ ਮੁਖ ਵਿੱਚੋਂ ਸਹਿ ਸੁਭਾਇ ਬਚਨ ਨਿਕਲੇ, ਝੱਲੀਏ ਸੰਗਤ ਵਿੱਚ ਕਿਉਂ ਆਈ ਹੈ ਜੇ ਸੰਗਤ ਦੇ ਦਰਸ਼ਨ ਨਹੀਂ ਸੀ ਕਰਨੇ? ਸਤਿਗੁਰੂ ਜੀ ਬਚਨ ਨਿਕਲਣ ਦੀ ਦੇਰ ਸੀ, ਉਹ ਰਾਣੀ ਝੱਲੀ ਹੋ ਗਈ, ਜੰਗਲਾਂ ਵੱਲ ਭੱਜ ਗਈ, ਵਾਲ ਖਿਲਾਰ ਲਏ, ਵਸਤਰ ਫਾੜ ਲਏ। ਉਸ ਸਮੇਂ ਸਾਡੇ ਬਜ਼ੁਰਗ ਉੱਥੇ ਸੇਵਾ ਕਰਨ ਜਦੋਂ ਜਾਂਦੇ ਹੁੰਦੇ ਸਨ, ਕੁਝ ਸਮਾਂ ਪਾ ਕੇ ਇੱਕ ਦਿਨ ਉਹ ਝੱਲੀ ਰਾਣੀ ਸਾਡੇ ਬਜ਼ੁਰਗਾਂ ਨੂੰ ਮਿਲਦੀ ਹੈ। ਜਦੋਂ ਮਿਲਦੀ ਹੈ ਤਾਂ ਹਾਲਤ ਬਹੁਤ ਮਾੜੀ ਸੀ, ਪਛਾਣਨ ਦੇ ਯੋਗ ਨਹੀਂ ਸੀ। ਇਉਂ ਜਾਪਦਾ ਸੀ ਜਿਵੇਂ ਕੋਈ ਬਲਾ ਹੈ। ਪਹਿਲੇ ਦਿਨ ਜਦੋਂ ਮਿਲੀ, ਬਾਲਣ ਖਿਲਾਰ ਦਿੱਤਾ, ਨਿਮੰਦਰਾਂ ਮਾਰੀਆਂ, ਦੰਦੀਆਂ ਵੱਢੀਆਂ। ਸਾਡੇ ਬਜ਼ੁਰਗਾਂ ਨੇ ਸਤਿਗੁਰੂ ਜੀ ਦੇ ਪਾਸ ਆਣ ਕੇ ਬੇਨਤੀ ਕੀਤੀ, ਮਹਾਰਾਜ ਅੱਜ ਮੈਨੂੰ ਜੰਗਲ ਵਿੱਚ ਬਲਾ ਪੈ ਗਈ ਹੈ, ਭੂਤਨੀ ਪੈ ਗਈ ਹੈ, ਕੱਲ੍ਹ ਤੋਂ ਮੈਂ ਬਾਲਣ ਲੈਣ ਨਹੀਂ ਜਾਵਾਂਗਾ। ਸਤਿਗੁਰੂ ਗੁਰੂ ਅਮਰਦਾਸ ਜੀ ਨੇ ਬ੍ਰਹਮ ਗਿਆਨੀ ਬਾਬਾ ਸੱਚਨ ਸਾਧ ਜੀ ਨੂੰ ਕਿਹਾ, ਬਾਬਾ ਸੱਚਨ ਸਾਧ ਜੀ ਘਬਰਾਓ ਨਾ, ਉਹ ਹਰੀਪੁਰ ਰਿਆਸਤ ਦੀ ਰਾਣੀ ਹੈ, ਜਦੋਂ ਕੱਲ੍ਹ ਨੂੰ ਜਾਓਗੇ ਤੇ ਸਾਡੇ ਪਾਸ ਹੋ ਕੇ ਜਾਣਾ। ਅਗਲਾ ਦਿਨ ਚੜ੍ਹਿਆ, ਸਾਡੇ ਬਜ਼ੁਰਗ ਸਤਿਗੁਰਾਂ ਜੀ ਦੇ ਪਾਸ ਹਾਜ਼ਰ ਹੋਏ। ਮਹਾਰਾਜ ਜੀ ਨੇ ਆਪਦੇ ਚਰਨਾਂ ਦਾ ਇੱਕ ਜੋੜਾ ਦਿੱਤਾ ਤੇ ਹੁਕਮ ਕੀਤਾ, ਭਾਈ ਜਦੋਂ ਝੱਲੀ ਸ਼ਦੈਨ ਰਾਣੀ ਆਵੇ, ਇਹ ਜੋੜਾ ਉਹਦੇ ਮਸਤਕ ਨੂੰ ਛੁਆ ਦਿਓ। ਸਤਿਗੁਰੂ ਜੀ ਦਾ ਹੁਕਮ ਮੰਨ ਕੇ ਸਤਿਗੁਰਾਂ ਦਾ ਪਾਵਨ ਜੋੜਾ ਲੈ ਕੇ ਬਾਬਾ ਜੀ ਜੰਗਲ ਵੱਲ ਜਾਂਦੇ ਹਨ ਅਤੇ ਜਾ ਕੇ ਬਾਲਣ ਇਕੱਠਾ ਕਰਨਾ ਸ਼ੁਰੂ ਕਰ ਦਿੰਦੇ ਹਨ। ਇੰਨੇ ਸਮੇਂ ਨੂੰ ਝੱਲੀ ਸ਼ਦੈਨ ਰਾਣੀ ਆਉਂਦੀ ਹੈ ਅਤੇ ਆਣ ਕੇ ਬਾਲਣ ਖਿਲਾਰਨਾ ਸ਼ੁਰੂ ਕਰ ਦਿੰਦੀ ਹੈ। ਸਾਡੇ ਬਜ਼ੁਰਗ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਦੀ ਬਖਸ਼ਿਸ਼ ਪਾਵਨ ਜੋੜਾ ਸਾਹਿਬ ਉਹਦੇ ਮਸਤਕ ਨੂੰ ਛੁਆਉਂਦੇ ਹਨ। ਛੁਹਾਉਂਦਿਆਂ ਸਾਰ ਹੀ ਉਹਨੂੰ ਸੁੱਧ ਬੁੱਧ ਆ ਜਾਂਦੀ ਹੈ, ਤੰਦਰੁਸਤੀ ਹੋ ਜਾਂਦੀ ਹੈ। ਜਦੋਂ ਆਪਦੇ ਆਪ ਦੀ ਸੋਝੀ ਆਉਂਦੀ ਹੈ ਤੇ ਵਸਤਰ ਫਟੇ ਫਟੇ ਜਾਣ ਕੇ ਸ਼ਰਮ ਦੀ ਮਾਰੀ ਝਾੜੀਆਂ ਵਿੱਚ ਬੈਠ ਜਾਂਦੀ ਹੈ ਤੇ ਬੇਨਤੀ ਕਰਦੀ ਹੈ, ਹੇ ਗੁਰਸਿੱਖਾ ਮੈਨੂੰ ਗੁਰੂ ਪਾਸ ਲੈ ਚੱਲ, ਮੈਂ ਆਪਦੀ ਭੁੱਲ ਬਖਸ਼ਾਉਣੀ ਹੈ। ਉਦੋਂ ਸਾਡੇ ਬਜ਼ੁਰਗ ਦੂਰੋਂ ਚਾਦਰ ਸੁੱਟਦੇ ਹਨ, ਉਹ ਰਾਣੀ ਆਪਦਾ ਬਦਨ ਕੱਜਦੀ ਹੈ ਤੇ ਗੋਇੰਦਵਾਲ ਸਾਹਿਬ ਨੂੰ ਚੱਲਦੇ ਆ ਰਹੇ ਨੇ। ਸਤਿਗੁਰੂ ਜੀ ਦਾ ਬਚਨ ਦਰਬਾਰ ਸਜਿਆ ਹੋਇਆ ਸੀ। ਸਤਿਗੁਰੂ ਜੀ ਦੇ ਮੁਖ ਵਿੱਚੋਂ ਸਹਿ ਸੁਭਾਇ ਬਚਨ ਨਿਕਲਦੇ ਹਨ, ਜੋੜੀ ਬੜੀ ਫੱਬੀ ਹੈ। ਸਾਡੇ ਬਜ਼ੁਰਗਾਂ ਨੇ ਬੇਨਤੀ ਕੀਤੀ, ਮਹਾਰਾਜ ਮੈਂ ਤੇ ਪਹਿਲਾ ਵਿਆਹ ਵਰਿਆ ਹਾਂ, ਬਾਲ ਬੱਚੇਦਾਰ ਹਾਂ। ਉਦੋਂ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਨੇ ਬਚਨ ਕੀਤੇ, ਮਹਾਰਾਜ ਕਹਿੰਦੇ ਲੈ ਜਾਵੋ ਤੁਮਰੇ ਨਿਜ ਘਰ ਮੈਂ ਨਿਜ ਨਾਰੀ ਕਰ ਰੱਖੋ। ਸੱਚਨ ਸਾਜੀ ਇਹਨੂੰ ਆਪਦੇ ਘਰ ਲਿਜਾਣਾ ਕਰੋ ਤੇ ਨਾਰੀ ਜਾਣ ਕੇ ਰੱਖਣਾ ਕਰੋ। ਫਿਰ ਉਦੋਂ ਮਹਾਰਾਜ ਜੀ ਦਇਆ ਦੇ ਘਰ ਵਿੱਚ ਆਏ। ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਨੇ ਆਪਦੇ ਚਰਨਾਂ ਦੇ ਦੋਵੇਂ ਜੋੜਾ ਸਾਹਿਬ ਬਖਸ਼ਿਸ਼ ਕੀਤੇ। ਹੁਕਮ ਕੀਤਾ, ਭਾਈ ਜਿਹੜਾ ਕੋਈ ਸ਼ਰਧਾ ਭਾਵਨਾ ਨਾਲ ਦਰਸ਼ਨ ਕਰੇਗਾ ਉਹਨੂੰ ਕੋਈ ਵੀ ਸਰੀਰਕ ਅਤੇ ਮਾਨਸਿਕ ਦੁੱਖ ਹੋਏਗਾ ਤੰਦਰੁਸਤ ਹੋ ਜਾਵੇਗਾ। ਨਾਲੇ ਹੀ ਸਤਿਗੁਰੂ ਜੀ ਨੇ ਜੋ ਸਿੱਖ ਧਰਮ ਦੇ ਬਾਈ ਪ੍ਰਚਾਰਕ ਥਾਪੇ, ਉਹਨਾਂ ਵਿੱਚੋਂ ਨੌਵੀਂ ਮੰਜੀ ਬਾਬਾ ਸੱਚਨ ਸਾਧ ਜੀ ਨੂੰ ਬਖਸ਼ੀ ਅਤੇ ਘਰ ਨੂੰ ਰਵਾਨਾ ਕਰ ਦਿੱਤਾ। ਜੋ ਸਾਡਾ ਪੁਰਾਣਾ ਪਿੰਡ ਹੈ ਉਹ ਧੁੰਨੀ ਪਿੰਡ ਹਾਫਜ਼ਾਬਾਦ ਸ਼ਹਿਰ ਗੁਜਰਾਂਵਾਲਾ, ਜ਼ਿਲ੍ਹਾ ਪਾਕਿਸਤਾਨ ਹੈ। ਸੰਤਾਲੀ ਦੀ ਵੰਡ ਤੋਂ ਬਾਅਦ ਹੁਣ ਅਸੀਂ ਪਰਿਵਾਰ ਪਿੰਡ ਦੁਲਚੀ ਕੇ, ਜ਼ਿਲ੍ਹਾ ਫਿਰੋਜ਼ਪੁਰ, ਪਿੰਡ ਦੁਲਚੀ ਕੇ ਵਿਖੇ ਬੈਠੇ ਹਾਂ, ਜਿੱਥੇ ਸੰਗਤਾਂ ਇਸ ਪਾਵਨ ਜੋੜੇ ਦੇ ਦਰਸ਼ਨ ਕਰਦੀਆਂ ਹਨ, ਦੁੱਖ ਲੈ ਕੇ ਆਉਂਦੇ ਹਨ, ਸੁੱਖਾਂ ਦੀ ਪ੍ਰਵਿਰਤੀ ਕਰਕੇ ਜਾਂਦੇ ਹਨ। ਅੱਜ ਇਹ ਪਾਵਨ ਜੋੜਾ ਸਾਹਿਬ ਦੇ ਦਰਸ਼ਨ ਕਰਵਾਏ ਜਾ ਰਹੇ ਹਨ ਅਤੇ ਨਾਲੇ ਹੀ ਭਾਰਾ ਭਾਰੀ ਸਾਲਾਨਾ ਜੋੜ ਮੇਲਾ ਤੇਰਾਂ ਅਕਤੂਬਰ ਵਾਲੇ ਦਿਨ ਇੱਥੇ ਸਥਾਨ ਤੇ ਮਨਾਇਆ ਜਾਂਦਾ ਹੈ। ਬੜੇ ਦੂਰ ਦਰੇਡੇ ਤੋਂ, ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਇੱਥੇ ਆਉਂਦੀਆਂ ਹਨ ਅਤੇ ਆਪਦੀਆਂ ਝੋਲੀਆਂ ਭਰ ਕੇ ਇੱਥੋਂ ਲੈ ਕੇ ਜਾਂਦੀਆਂ ਹਨ।
ਖਾਲਸਾ ਜੀ, ਅਸੀਂ ਗੱਲ ਕਰੀਏ ਜੋੜਾ ਸਾਹਿਬ ਦੀ ਕਿ ਕਦੋਂ ਕਦੋਂ ਜਿਹੜਾ ਜੋੜਾ ਸਾਹਿਬ ਇੱਥੇ ਕੀ ਪਹੁੰਚਦਾ, ਜਿਸ ਤਰ੍ਹਾਂ ਹੁਣ ਤਾਂ ਸਾਲਾਨਾ ਜੋੜ ਮੇਲਾ ਹੁਣ ਵੀ ਜਾਂ ਇਸ ਤੋਂ ਅੱਗੇ ਪਿੱਛੇ ਵੀ ਜਿਹੜੇ ਕੁਝ ਮਹੀਨਿਆਂ ਦੇ ਵਿੱਚ ਕਿਤੇ ਪਹੁੰਚਦਾ ਜੋੜਾ ਸਾਹਿਬ?
ਇਹ ਜੀ ਜਦੋਂ ਅਸੀਂ ਪਾਕਿਸਤਾਨ ਤੋਂ ਭਾਰਤ ਆਏ ਹਾਂ, ਉਦੋਂ ਜੋ ਸਾਡਾ ਅੱਧਾ ਪਰਿਵਾਰ ਸੀ, ਸਾਡਾ ਕੁਝ ਪਰਿਵਾਰ ਪਿੰਡ ਸੈਦੇਵਾਲਾ ਬੁਢਲਾਡੇ ਸ਼ਹਿਰ ਦੇ ਪਾਸ ਰਹਿੰਦਾ ਹੈ ਅਤੇ ਕੁਝ ਪਰਿਵਾਰ ਅਸੀਂ ਫਿਰੋਜ਼ਪੁਰ ਰਹਿੰਦੇ ਹਾਂ। ਸੋ ਪਰਿਵਾਰ ਨੇ ਗੁਰਮਤਾ ਕਰਕੇ ਇਹ ਸਾਡੇ ਕੋਲ ਜੀ ਸਾਲ ਦੇ ਵਿੱਚ ਛੇ ਛੇ ਮਹੀਨੇ ਸੇਵਾ ਅਤੇ ਉਂਝ ਤਿੰਨ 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 ਮਹੀਨੇ ਜੋੜਾ ਸਾਹਿਬ ਦੇ ਦਰਸ਼ਨ ਇਸ ਸਥਾਨ ਤੇ ਹੁੰਦੇ ਹਨ। ਉਹ ਇੱਕ ਸਮਾਂ ਲਿਖਿਆ ਹੋਇਆ ਹੈ, ਉਹ ਮੱਸਿਆ ਦੇ ਹਿਸਾਬ ਨਾਲ ਕੋਈ ਮਹੀਨੇ ਅੱਗੇ ਪਿੱਛੇ ਹੁੰਦੇ ਰਹਿੰਦੇ ਹਨ। ਜਦੋਂ ਵੀ ਸੰਗਤ ਆਉਂਦੀ ਹੈ, ਸਾਡੇ ਨਾਲ ਸੰਪਰਕ ਕਰਕੇ ਆਉਂਦੀ ਹੈ। ਅਸੀਂ ਸੰਗਤ ਨੂੰ ਫੋਨ ਤੇ ਦੱਸ ਦਿੰਦੇ ਹਾਂ ਵੀ ਸਤਿਗੁਰਾਂ ਦਾ ਜੋੜਾ ਇੱਥੇ ਹੈ ਜਾਂ ਨਹੀਂ ਹੈ।
ਕੋਈ ਮਾੜਾ ਮੋਟਾ ਆਈਡੀਆ, ਅੰਦਾਜ਼ਾ ਕੋਈ ਕਿਹੜੇ ਕਿਹੜੇ ਮਹੀਨਿਆਂ ਦੇ ਵਿੱਚ ਅੰਦਾਜ਼ਾ, ਜਿਸ ਤਰ੍ਹਾਂ ਆਪਾਂ ਕਹਿ ਸਕਦੇ ਹਾਂ, ਜਿਵੇਂ ਹੁਣ ਜੇ ਅਸੀਂ ਗੱਲ ਕਰੀਏ ਦਸਵੇਂ ਮਹੀਨੇ ਦੀ ਹੁਣ ਚੱਲ ਰਿਹਾ ਹੈਗਾ, ਇਸ ਤੋਂ ਬਾਅਦ ਇਹ ਕਿੰਨਾ ਸਮਾਂ ਰਹੇਗਾ?
ਹੁਣ ਜਿਵੇਂ ਜੀ ਆਪਣੇ ਕੋਲ ਜੋੜਾ ਸਾਹਿਬ ਮਹਾਰਾਜ ਦਾ ਸਤੰਬਰ 'ਚ ਆਇਆ ਸੀ ਬਾਈ ਸਤੰਬਰ ਨੂੰ, ਹੁਣ ਅਕਤੂਬਰ, ਨਵੰਬਰ ਤੇ ਦਸੰਬਰ ਤੱਕ ਇੱਥੇ ਹੈ ਮਹਾਰਾਜ ਦਾ ਜੋੜਾ। ਫਿਰ ਦਸੰਬਰ ਦੀ ਮੱਸਿਆ ਤੋਂ ਬਾਅਦ ਦਸੰਬਰ, ਜਨਵਰੀ, ਫਰਵਰੀ, ਮਾਰਚ ਦੀ ਮੱਸਿਆ ਤੋਂ ਬਾਅਦ ਫਿਰ ਇੱਥੇ ਜੋੜਾ ਆ ਜਾਏਗਾ। ਮਾਰਚ, ਅਪ੍ਰੈਲ, ਮਈ, ਜੂਨ ਫਿਰ ਇੱਥੇ ਰਹੇਗਾ ਜੀ। ਇਸੇ ਕਰਕੇ ਤਿੰਨ ਤਿੰਨ ਮਹੀਨੇ ਚੱਲਦੇ ਰਹਿੰਦੇ ਆ ਜੀ।
ਜੀ ਖਾਲਸਾ ਜੀ, ਆਪਾਂ ਗੱਲ ਕਰੀਏ ਜੋੜਾ ਸਾਹਿਬ ਇੱਥੇ ਜਦੋਂ ਸ਼ੋਭਿਤ ਹੁੰਦੇ ਨੇ, ਜਦੋਂ ਮਹਾਰਾਜ ਪ੍ਰਕਾਸ਼ ਵੀ ਇੱਥੇ ਜਿਹੜਾ ਹੁੰਦਾ, ਕੀ ਇੱਥੇ ਲਗਾਤਾਰ ਜਿਹੜਾ ਕੋਈ ਵੀ ਜਦੋਂ ਆ ਸਕਦਾ ਹੈ ਕਿ ਜਾਂ ਕੋਈ ਦਿਨ ਤਿਉਹਾਰ ਤੇ ਜਿਹੜਾ ਹੈ ਕਿ ਇਹ ਆਪਣਾ ਜੋੜਾ ਸਾਹਿਬ ਜਿਹੜਾ ਹੈ ਕਿ ਇਹਦਾ ਮੱਥਾ ਟੇਕਿਆ ਜਾਂਦਾ ਹੈ?
ਨਹੀਂ ਜੀ, ਜਦੋਂ ਮਰਜ਼ੀ ਸੰਗਤ ਆਣ ਕੇ ਜੋੜਾ ਸਾਹਿਬ ਦੇ ਦਰਸ਼ਨ ਕਰ ਸਕਦੀ ਹੈ। ਬਾਰਾਂ ਮਹੀਨੇ ਤੀਹ ਦਿਨ ਜਦੋਂ ਵੀ ਸੰਗਤ ਦਰਸ਼ਨ ਵਾਲੀ ਆਏਗੀ। ਜੋ ਬ੍ਰਹਮ ਗਿਆਨੀ ਬਾਬਾ ਸੱਚਨ ਸਾਹਿਬ ਜੀ ਦਾ ਪਰਿਵਾਰ ਹੈ, ਮੌਜੂਦਾ ਸਮੇਂ ਵਿੱਚ ਬਾਬਾ ਜੀ ਦੀ ਗਿਆਰ੍ਹਵੀਂ, ਬਾਰ੍ਹਵੀਂ ਅਤੇ ਤੇਰ੍ਹਵੀਂ ਪੀੜ੍ਹੀ ਇੱਥੇ ਸੇਵਾ ਕਰ ਰਹੀ ਹੈ। ਕੋਈ ਨਾ ਕੋਈ ਸਿੰਘ ਤੁਹਾਨੂੰ ਸੰਗਤ ਨੂੰ ਜ਼ਰੂਰ ਹਾਜ਼ਰ ਮਿਲੇਗਾ, ਜੋ ਸੰਗਤ ਨੂੰ ਸਤਿਗੁਰਾਂ ਜੀ ਦੇ ਜੋੜੇ ਦੇ ਦਰਸ਼ਨ ਕਰਵਾਏਗਾ।
ਤਾਂ ਇਹ ਸੀਗੇ ਤੁਹਾਨੂੰ ਅਸੀਂ ਜਿਹੜੇ ਸਾਰਾ ਗਿਆਨ ਵੀ ਜਿਹੜਾ ਕਿ ਹਾਸਲ ਕੀਤਾ, ਕੀ ਕੁਝ ਦੇਖ ਸਕਦੇ ਤਸਵੀਰਾਂ ਦੇ ਵਿੱਚ ਕਿ ਜੋੜਾ ਸਾਹਿਬ ਜਿਹੜਾ ਕਿ ਇੱਥੇ ਜਿਹੜਾ ਨਤਮਸਤਕ ਜਿਹੜੇ ਹੈਗੇ ਨੇ ਜੋੜਾ ਸਾਹਿਬ ਦੇ ਅੱਗੇ ਜਿਹੜਾ ਹੈ ਕਿ ਸਿਰ ਝੁਕਾਇਆ ਜਾ ਰਿਹਾ ਹੈਗਾ। ਲਗਾਤਾਰ ਤਸਵੀਰ ਤੁਹਾਡੇ ਨਾਲ ਇਹ ਸਾਂਝੀ ਕਰ ਦਿੰਦੇ ਹਾਂ। ਦੂਸਰੇ ਪਾਸੇ ਇੱਧਰ ਤਾਂ ਅਸੀਂ ਪਿੰਡ ਦੇ ਵੀਰ ਮੌਜੂਦ ਹੈਗੇ ਨੇ। ਆਪਣਾ ਮਿਹਰ ਵੀਰ ਜੀ, ਜੇ ਗੱਲਬਾਤ ਕਰੀਏ ਆਪਾਂ ਕਿ ਇਹ ਜੋੜਾ ਸਾਹਿਬ ਜਿਹੜਾ ਕਿੰਨੇ ਸਮੇਂ ਤੱਕ ਤੁਹਾਡੇ ਕੋਲ ਇੱਥੇ ਹੁੰਦਾ?
ਇਹ ਜੋੜਾ ਸਾਹਿਬ ਹੁਣ ਦੋ ਮਹੀਨੇ ਸਾਡੇ ਕੋਲੇ ਆ। ਸਿਰਫ ਮੱਸਿਆ ਦੇ ਜਿਹੜਾ ਮੱਸਿਆ ਹੈਗੀ, ਮੱਸਿਆ ਤੇ ਦੋ ਦਿਨ ਲਈ ਇਹ ਪਿੰਡ ਸੈਦੇ ਵਾਲਾ ਜਿਹੜਾ ਸਾਡਾ ਦੂਜਾ ਪਰਿਵਾਰ ਬੈਠਾ ਉੱਥੇ ਜਾਊਗਾ ਸਿਰਫ ਦੋ ਮਹੀਨੇ ਲਈ, ਦੋ ਦਿਨਾਂ ਲਈ।
ਅੱਛਾ
ਬਾਕੀ ਦੋ ਮਹੀਨੇ ਜੋੜਾ ਸਾਹਿਬ ਹੁਣ ਇੱਥੇ ਹੈ, ਦੁਲਚੀ ਕੇ ਰਹੇਗਾ। ਮਤਲਬ ਸੰਗਤਾਂ ਨੂੰ ਅਸੀਂ ਦੱਸਣਾ ਵੀ ਚਾਹੁੰਦੇ ਹਾਂ, ਜੇ ਕੋਈ ਅੱਜ ਮੱਥਾ ਨਹੀਂ ਟੇਕ ਸਕਦਾ ਜਾਂ ਨਹੀਂ ਪਹੁੰਚ ਸਕਦਾ ਤਾਂ ਦੋ ਮਹੀਨੇ ਜੋੜਾ ਸਾਹਿਬ ਉਹ ਦੁਲਚੀ ਕੇ ਰਹੇਗਾ।
ਅੱਛਾ, ਇਹ ਲਗਾਤਾਰ ਅਸੀਂ ਗੱਲ ਕਰੀਏ ਬਾਅਦ ਜਦੋਂ ਵੀ ਕੋਈ ਆ ਸਕਦਾ ਹੈਗਾ ਕਿ ਜਾਂ ਕੋਈ ਇਹਦਾ ਸਮਾਂ ਮਿਤੀ ਕੋਈ?
ਨਹੀਂ ਨਹੀਂ, ਕੋਈ ਸਵੇਰੇ ਸਵੇਰ ਪੰਜ ਵਜੇ ਤੋਂ ਲੈ ਕੇ ਰਾਤੀ ਅੱਠ ਵਜੇ ਤੱਕ ਕੋਈ ਵੀ ਆ ਕੇ ਦਰਸ਼ਨ ਮੇਲੇ ਕਰ ਸਕਦਾ।
ਅੱਛਾ।
ਸਾਰਾ ਦਿਨ ਸੰਗਤ ਜਾਂ ਪਿੰਡ ਦੇ ਸਹਿਯੋਗ ਨਾਲ ਇੱਥੇ ਦਰਸ਼ਨ ਕਰਾਏ ਜਾਂਦੇ ਆ। ਕੋਈ ਵੀ ਦੋ ਮਹੀਨੇ ਜੋੜਾ ਸਾਹਿਬ ਜਿੰਨਾ ਚਿਰ ਇੱਥੇ, ਜਦੋਂ ਮਰਜ਼ੀ ਆ ਕੇ ਸਵੇਰ ਤੋਂ ਸ਼ਾਮ ਤੱਕ ਦਰਸ਼ਨ ਕਰ ਸਕਦਾ।
ਤਾਂ ਇੱਕ ਵਾਰ ਫਿਰ ਤਸਵੀਰ ਤੁਹਾਡੇ ਨਾਲ ਸਾਂਝੀ ਸੀ ਕਰਦੇ ਹਾਂ। ਜੋੜਾ ਸਾਹਿਬ ਜਿਹੜਾ ਇੱਥੇ ਜਿਹੜਾ ਹੈ ਕਿ ਜਿਹੜਾ ਮੱਥਾ ਜਿਹੜਾ ਟਿਕਾਇਆ ਜਾ ਰਿਹਾ। ਦੱਸਦੀ ਗੁਰੂ ਅਮਰਦਾਸ ਸਾਹਿਬ ਜੀ ਤੇ ਜਿਹੜੇ ਤੀਸਰੀ ਪਾਤਸ਼ਾਹੀ ਹੈਗੇ, ਉਹਨਾਂ ਦਾ ਇਹ ਜੋੜਾ ਜਿਹੜਾ ਇਹ ਮੱਲ ਪਰਿਵਾਰ ਜਿਹੜਾ ਹੈਗਾ ਉਹਨਾਂ ਨੂੰ ਇਹ ਉਸ ਸਮੇਂ ਜਿਹੜਾ ਦਿੱਤਾ ਗਿਆ ਸੀ। ਸਾਰਾ ਇਤਿਹਾਸ ਜਿਹੜਾ ਅਸੀਂ ਪਿੰਡ ਦੇ ਇਹਨਾਂ ਦੇ ਮੱਲ ਪਰਿਵਾਰ ਜਿਹੜਾ ਹੈਗਾ ਉਹਨਾਂ ਤੋਂ ਹੀ ਇਹ ਸੰਗਤ ਨੇ ਜਿਹੜਾ ਦੱਸਿਆ ਹੈਗਾ ਕੀ ਕੀ ਇਹਦਾ ਇਤਿਹਾਸ ਹੈਗਾ। ਤਾਂ ਉਸ ਤੋਂ ਲੈ ਕੇ ਉਸ ਤੋਂ ਬਾਅਦ ਲਗਾਤਾਰ ਜਿਹੜੀ ਕਿ ਸੰਗਤ ਇੱਥੇ ਜਿਹੜੀ ਕਿ ਪਹੁੰਚਦੀ ਹੈ, ਤਾਂ ਅੱਜ ਵੀ ਜਿਹੜੀ ਸੰਗਤ ਜਿਹੜੀ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਪੰਜਾਬ ਦੇ ਨਾਲ ਨਾਲ ਦੂਸਰੀਆਂ ਸਟੇਟਾਂ ਜਿਹੜੀਆਂ ਵੀ ਪਹੁੰਚ ਰਹੀਆਂ ਹੈਗੀਆਂ। ਤਾਂ ਹੋਰ ਵੀ ਤਸਵੀਰਾਂ ਤੁਹਾਡੇ ਨਾਲ ਅਸੀਂ ਜ਼ਰੂਰ ਸਾਂਝੀਆਂ ਕਰਾਂਗੇ। ਕੈਮਰਾਮੈਨ ਨਾਲ ਸਿਮਰਨ ਸਿੱਧੂ, ਨੌਕ ਟੀਵੀ, ਫਿਰੋਜ਼ਪੁਰ।